ਕਬੀਰ ਸਿਖ ਸਾਖਾ ਬਹੁਤੇ ਕੀਏ ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ। ਹੇ ਕਬੀਰ, ਮਨ ਨੇ ਸੰਸਾਰ ਜਾ ਕੇ ਅਨੇਕਾਂ ਪਾਸੇ ਆਪਣਾ ਧਿਆਨ ਜੋੜ ਲਿਆ, ਲਾਹਾ ਲੈਣ ਆਇਆ ਸੀ, ਝੂਠ ਨਾਲ ਜੁੜ ਗਿਆ। ਝੂਠ ਨਾਲ ਜੁੜਨ ਕਰਕੇ ਹਿਰਦੇ 'ਚ ਵਸਦੇ ਸੱਚ ਨੂੰ ਭੁੱਲ ਗਿਆ। ਪਰਮਾਤਮਾ ਨੂੰ ਮਿਲਣ ਵਾਸਤੇ ਸੋਝੀ ਨਾ ਹੋਣ ਕਰਕੇ ਵਿਅਰਥ ਯਤਨ ਕਰਦਾ ਰਿਹਾ। ਚਿੱਤ 'ਚ ਤਿੰਨਾਂ ਗੁਣਾਂ ਦਾ ਪ੍ਰਭਾਵ ਬਣਿਆ ਰਹਿਣ ਕਰਕੇ ਥਾਂ ਥਾਂ ਭਟਕਦਾ ਰਿਹਾ। ਪ੍ਰਾਣ ਸੁਖਦਾਤਾ ਗੁਰਮੁਖ ਜਾਤਾ ਸਗਲ ਰੰਗ ਬਣ ਆਏ, ਸੋਈ ਕਰਮ ਕਮਾਵੇ ਪ੍ਰਾਣੀ ਜਿਹਾ ਤੂੰ ਫਰਮਾਏ। ਹੇ ਪ੍ਰਭੂ, ਜਿਹੋ ਜਿਹਾ ਸੁਭਾਅ ਬਣਾ ਕੇ ਤੂੰ ਭੇਜਦਾ ਹੈ, ਜੀਵ ਉਹੀ ਉਹੀ ਕਰਮ ਕਰਦਾ ਹੈ, ਪਰ ਧਾਰਮਿਕ ਕਰਮ ਕਰਦਿਆਂ ਵੀ ਮਨ ਅਧਰਮੀ ਬਣਿਆ ਰਹਿੰਦਾ ਹੈ। ਹੇ ਪ੍ਰਭੂ, ਤੂੰ ਹੀ ਜਿੰਦ ਜਾਨ ਤੇ ਸੁੱਖ ਦੇਣ ਵਾਲਾ ਹੈ। ਜਿਹੜਾ ਮਨੁੱਖ guru ਦੇ ਸਨਮੁਖ ਰਹਿ ਕੇ ਤੇਰੇ ਨਾਲ ਡੂੰਘੀ ਸਾਂਝ ਬਣਾਉਂਦਾ ਹੈ, ਉਸ ਦੇ ਅੰਦਰ ਸਾਰੇ ਆਤਮਿਕ ਆਨੰਦ ਪੈਦਾ ਹੋ ਜਾਂਦੇ ਹੈ।